ਗੁਲਾਬ ਚੰਦ ਕਟਾਰੀਆ ਦੀ, ਜੋ ਕਿ ਇਹਨਾਂ ਦਿਨੀਂ ਸਰਹੱਦੀ ਜ਼ਿਲ੍ਹਿਆਂ ਦੇ ਦੌਰੇ ਤੇ ਨੇ, ਅੱਜ ਫਿਰੋਜ਼ਪੁਰ ਉੱਥੇ ਪਹੁੰਚੇ ਹੋਏ ਨੇ ਤੇ ਫਿਰੋਜ਼ਪੁਰ 'ਚ ਗਵਰਨਰ ਦੀ ਯਾਤਰਾ 'ਚ dera beas mukhi ਵੀ ਸ਼ਾਮਲ ਹੋਏ ਨੇ। ਦਰਅਸਲ ਨਸ਼ਿਆਂ ਦੇ ਵਿਰੁੱਧ ਪੈਦਲ ਯਾਤਰਾ ਜੋ ਹੈ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਕੀਤੀ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਵੀ ਇਸ ਯਾਤਰਾ 'ਚ ਸ਼ਾਮਲ ਹੋਏ ਨੇ। ਗਵਰਨਰ ਦੇ ਨਾਲ ਸੁਖਬੀਰ ਸਿੰਘ ਬਾਦਲ ਤੇ ਬਾਬਾ gurinder dhillon ਵੀ ਵਿਖਾਈ ਦਿੱਤੇ ਨੇ। ਨਸ਼ਿਆਂ ਦੇ ਖਿਲਾਫ ਗਵਰਨਰ ਦੀ ਇਹ ਪੈਦਲ ਯਾਤਰਾ ਹੈ ਤੇ ਫਿਰੋਜ਼ਪੁਰ 'ਚ ਗਵਰਨਰ ਦੀ ਪੈਦਲ ਯਾਤਰਾ 'ਚ dera beas mukhi gurinder dhillon ਸ਼ਾਮਲ ਹੋਏ ਨੇ। ਪਿਛਲੇ ਦਿਨੀ ਕਾਫੀ ਚਰਚਾ 'ਚ ਬਾਬਾ gurinder dhillon ਰਹੇ ਸੀ, ਜਦੋਂ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇੱਕ ਬਿਆਨ ਦਿੱਤਾ ਸੀ ਕਿ ਜੋ ਵੀ ਇਲਜ਼ਾਮ ਬਿਕਰਮ ਸਿੰਘ ਮਜੀਠੀਆ ਤੇ ਲਗਾਏ ਗਏ ਨੇ, ਉਹ ਬਿਲਕੁਲ ਹੀ ਗਲਤ ਨੇ, ਤੇ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਇਹ ਇਸ ਪੂਰੇ ਮੁੱਦੇ ਨੂੰ ਲੈ ਕੇ ਸਿਆਸਤ ਕਾਫੀ ਗਰਮਾਈ ਸੀ। ਤੇ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਪੈਦਲ ਯਾਤਰਾ ਦਾ ਆਗਾਜ਼ ਕੀਤਾ ਗਿਆ ਹੈ। ਗਵਰਨਰ ਗੁਲਾਬ ਚੰਦ ਕਟਾਰੀਆ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਵੱਲੋਂ ਇਸ ਯਾਤਰਾ ਦੀ ਅਗਵਾਈ ਕੀਤੀ ਜਾ ਰਹੀ ਹੈ। ਔਰ ਦੂਸਰੇ ਪਾਸੇ ਬਾਬਾ gurinder dhillon ਦੀਆਂ ਇਹ ਤਸਵੀਰਾਂ, ਇਸ ਯਾਤਰਾ 'ਚ ਉਹ ਖੁਦ ਸ਼ਾਮਲ ਹੋਏ ਨੇ, ਉਹਨਾਂ ਦੇ ਬਿਲਕੁਲ ਹੀ ਨਾਲ ਗਵਰਨਰ ਗੁਲਾਬ ਚੰਦ ਕਟਾਰੀਆ ਵੀ ਦੇਖੇ ਜਾ ਸਕਦੇ ਨੇ। ਨਸ਼ਾ ਇੱਕ ਅਹਿਮ ਤੇ ਗੰਭੀਰ ਮੁੱਦਾ ਹੈ ਪੰਜਾਬ ਦਾ, ਕਿਉਂਕਿ ਨਸ਼ੇ ਨੂੰ ਲੈ ਕੇ ਨਸ਼ੇ ਦੇ ਮੁੱਦੇ ਤੇ ਸਰਕਾਰਾਂ ਬਣੀਆਂ ਵੀ ਨੇ ਤੇ ਸਰਕਾਰਾਂ ਗਈਆਂ ਵੀ ਨੇ। ਦੂਸਰੇ ਪਾਸੇ ਪੰਜਾਬ ਸਰਕਾਰ ਵੀ ਨਸ਼ਿਆਂ ਦੇ ਵਿਰੁੱਧ ਲਗਾਤਾਰ ਆਪਣੀ ਮੁਹਿੰਮ ਚਲਾ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਵੱਖ-ਵੱਖ ਥਾਵਾਂ ਤੇ ਨਸ਼ਾ ਤਸਕਰਾਂ ਦੇ ਵੱਲੋਂ ਕਿਸ ਤਰੀਕੇ ਨਾਲ ਤਸਕਰੀ ਕੀਤੀ ਜਾਂਦੀ ਹੈ, ਉਸ ਦਾ ਪਰਦਾਫਾਸ਼ ਕੀਤਾ ਜਾਂਦਾ। ਵੱਡੇ ਵੱਡੇ ਤਸਕਰ ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਜੇ ਮੈਂ ਸਰਹੱਦੀ ਜ਼ਿਲ੍ਹਿਆਂ ਦਾ ਜ਼ਿਕਰ ਕਰਾਂ, ਚਾਹੇ ਉਹ ਤਰਨਤਾਰਨ ਹੈ, ਫਾਜ਼ਿਲਕਾ ਹੈ, ਫਿਰੋਜ਼ਪੁਰ ਹੈ, ਗੁਰਦਾਸਪੁਰ ਹੈ, ਪਠਾਨਕੋਟ ਹੈ, ਇੱਥੇ ਪਾਕਿਸਤਾਨ ਵਾਲੇ ਪਾਸੇ ਡਰੋਨ ਦੇ ਰਾਹੀਂ ਨਸ਼ੇ ਦੀ ਵੱਡੀ ਖੇਪ ਆਉਂਦੀ ਹੈ ਤੇ ਕਿਸ ਤਰੀਕੇ ਨਾਲ ਨਸ਼ੇ ਦਾ ਇੱਕ ਵੱਡਾ ਨੈਕਸਸ ਜੋ ਹੈ ਉਹ ਚਲਾਇਆ ਜਾਂਦਾ ਹੈ। ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿਸ ਤਰੀਕੇ ਨਾਲ ਬਾਬਾ gurinder dhillon ਇਸ ਯਾਤਰਾ 'ਚ ਸ਼ਾਮਲ ਹੋਏ ਨੇ। ਪੈਦਲ ਯਾਤਰਾ ਦਾ ਆਗਾਜ਼ ਕੀਤਾ ਗਿਆ ਫਿਰੋਜ਼ਪੁਰ ਤੋਂ, ਕਿਉਂਕਿ ਫਿਰੋਜ਼ਪੁਰ ਇੱਕ ਸਰਹੱਦੀ ਜ਼ਿਲ੍ਹਾ ਹੈ। ਵੱਡੇ ਪੱਧਰ ਤੇ punjab police ਦੇ ਵੱਲੋਂ, ਬੀਐਸਐਫ ਦੇ ਵੱਲੋਂ ਸਾਂਝੇ ਤੌਰ ਤੇ ਜਦੋਂ ਆਪਰੇਸ਼ਨ ਚਲਾਏ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਇੱਕ ਵੱਡੀ ਨਸ਼ੇ ਦੀ ਖੇਪ ਵੱਖ-ਵੱਖ ਥਾਵਾਂ ਤੋਂ ਬਰਾਮਦ ਕੀਤੀ ਜਾਂਦੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨਦੀਪ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨਦੀਪ, ਪੈਦਲ ਯਾਤਰਾ ਦਾ ਆਗਾਜ਼, ਕਿਹੜੇ-ਕਿਹੜੇ ਆਗੂ ਇਸ 'ਚ ਸ਼ਾਮਲ ਹੋਏ ਨੇ? ਹਾਲਾਂਕਿ ਗੁਲਾਬ ਚੰਦ ਕਟਾਰੀਆ, ਬਾਬਾ gurinder dhillon ਤੇ ਸੁਖਬੀਰ ਸਿੰਘ ਬਾਦਲ ਦਾ ਜ਼ਿਕਰ ਅਸੀਂ ਕਰ ਰਹੇ ਹਾਂ, ਹੋਰ ਕਿਹੜੇ ਜੋ ਆਗੂ ਨੇ ਵੱਖਰੀ ਪਾਰਟੀਆਂ ਦੇ ਉਹ ਸ਼ਾਮਲ ਹੋ ਸਕਦੇ ਨੇ?
ਆ ਜੇ ਗੱਲ ਕਰੀਏ ਤੇ ਭਾਜਪਾ ਦੇ ਕਈ ਜਿਹੜੇ ਆ ਸੀਨੀਅਰ ਲੀਡਰ ਗੁਰਮੀਤ ਰਾਣਾ ਗੁਰਮੀਤ ਸਿੰਘ ਸੋਢੀ ਜਿਹੜਾ ਉਹ ਵੀ ਪਹੁੰਚੇ ਆ, ਅਸ਼ਵਨੀ ਸ਼ਰਮਾ ਪਹੁੰਚੇ ਆ, ਭਾਜਪਾ ਦੇ ਹੋਰ ਕਈ ਲੀਡਰ ਜਿਹੜੇ ਆ ਉਹ ਸੁਖਬੀਰ ਸਿੰਘ ਬਾਦਲ ਜਿਹੜਾ ਦੇਰੀ ਨਾਲ ਪਹੁੰਚੇ ਆ, ਹੁਣ ਸਕੂਲ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਸੀ ਉੱਥੇ ਪਹੁੰਚੇ ਆ ਔਰ ਉਸ ਦੇ ਨਾਲ ਨਾਲ ਜਿਹੜੇ ਡੇਰਾ ਮੁਖੀ ਜਿਹੜੇ gurinder singh dhillon ਹੈ ਉਹ ਵੀ ਪਹੁੰਚੇ ਹੋਏ ਆ ਔਰ ਉਹਨਾਂ ਵੱਲ ਪੰਜਾਬ ਦੇ ਰਾਜਪਾਲ ਜਿਹੜੇ ਆ ਉਹਨਾਂ ਵੱਲੋਂ ਧੰਨਵਾਦ ਵੀ ਕੀਤਾ ਗਿਆ gurinder singh dhillon ਉਹਨਾਂ ਦਾ, ਮੁਖੀ ਜਿਹੜੇ ਆ ਡੇਰਾ ਦੇ ਬਿਆਸ ਦੇ। ਉਹਨਾਂ ਨੇ ਕਿਹਾ ਕਿ ਇਸ ਜਿਹੜੀ ਯਾਤਰਾ ਦੇ ਵਿੱਚ ਆਮ ਲੋਕ, ਆਮ ਜਨਤਾ ਜਿਹੜੀ ਹੈ ਸ਼ਾਮਲ ਹੋਵੇ ਤਾਂ ਜੋ ਇਸ ਨੂੰ ਨਸ਼ੇ ਦੇ ਉੱਪਰ ਰੋਕ ਲਗਾਈ ਜਾ ਸਕੇ। ਔਰ ਜਦੋਂ ਦੀ ਇਸ ਯਾਤਰਾ ਨੂੰ ਸ਼ੁਰੂ ਕੀਤਾ ਗਿਆ ਤੇ ਪਿੰਡਾਂ ਦੇ ਵਿੱਚ ਵੀ ਕਾਫੀ ਨਸ਼ੇ ਦੀ ਜਿਹੜੀ ਹੈ ਉਹ ਘਾਟ ਘਟਿਆ ਔਰ ਆਉਣ ਵਾਲੇ ਸਮੇਂ 'ਚ ਬਿਲਕੁਲ ਜਿਹੜਾ ਪੰਜਾਬ ਜਿਹੜਾ ਉਹ ਨਸ਼ਾ ਮੁਕਤ ਹੋਵੇਗਾ। ਔਰ ਇਸ ਦੇ ਹੁਣ ਸੁਖਬੀਰ ਸਿੰਘ ਬਾਦਲ ਵੀ ਜਿਹੜਾ ਇੱਥੇ ਪਹੁੰਚ ਗਏ ਹੈ ਔਰ ਮਾਨਯੋਗ ਗੁਲਾਬ ਚੰਦ ਕਟਾਰੀਆ ਜਿਹੜੇ ਹੈ ਰਾਜਪਾਲ ਪੰਜਾਬ, ਉਹਨਾਂ ਵੱਲੋਂ ਹੁਣ ਪ੍ਰੈਸ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਪ੍ਰੈਸ ਨੂੰ ਵੀ ਸੰਬੋਧਨ ਕੀਤਾ ਜਾ ਰਿਹਾ ਜੀ।
ਮਨਦੀਪ, ਕਿੰਨਾ ਕਿੰਨਾ ਥਾਵਾਂ ਤੋਂ ਇਹ ਯਾਤਰਾ ਹੋ ਕੇ ਨਿਕਲੇਗੀ? ਕਿੰਨੇ ਕਿਲੋਮੀਟਰ ਲੰਬੀ ਇਹ ਯਾਤਰਾ?
ਅ, ਬਿਲਕੁਲ ਜੀ, ਗੱਲ ਕਰੀਏ ਤੇ ਫਿਰੋਜ਼ਪੁਰ ਛਾਉਣੀ ਦੇ ਜਿਹੜਾ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਹੈ, ਉੱਥੋਂ ਇਹ ਯਾਤਰਾ ਸ਼ੁਰੂ ਕੀਤੀ ਗਈ ਔਰ ਸਕੂਲ ਆਫ ਐਮੀਨੈਂਸ ਤੇ ਆ ਕੇ ਜਿਹੜਾ ਬ- ਬੱਚਿਆਂ ਨੂੰ ਸੰਬੋਧਨ ਕੀਤਾ ਗਿਆ ਅ, ਉਹਨਾਂ ਵੱਲੋਂ, ਤੇ ਉੱਥੇ ਜਿਹੜੀ ਹੈ ਇਸ ਦੀ ਸਮਾਪਤੀ ਜਿਹੜੀ ਹੈ ਉਹ ਕੀਤੀ ਗਈ ਹੈ ਜੀ।
ਹੂੰ ਹੂੰ ਮਨਦੀਪ, ਕੀ ਆਮ ਆਦਮੀ ਪਾਰਟੀ ਦਾ ਕੋਈ ਆਗੂ ਇਸ 'ਚ ਸ਼ਾਮਿਲ ਹੋਇਆ?
ਆ ਬਿਲਕੁਲ, ਆਮ ਆਦਮੀ ਪਾਰਟੀ ਦਾ ਕੋਈ ਵੀ ਐਮਐਲਏ ਜਾਂ ਕੋਈ ਵੀ ਨੇਤਾ ਜਿਹੜਾ ਇਸ ਅ, ਯਾਤਰਾ ਦੇ ਵਿੱਚ ਜਾਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਨਹੀਂ ਹੋਇਆ।
ਹੂੰ
ਉਹਨਾਂ ਨੇ ਇਸ ਯਾਤਰਾ ਦੇ ਵਿੱਚ ਕਿਤੇ ਨਾ ਕਿਤੇ ਦੂਰੀ ਬਣਾਈ ਹੈ।
ਹੂੰ
ਹਾਲਾਂਕਿ ਅਕਾਲੀ ਦਲ, ਬੀਜੇਪੀ ਔਰ dera beas mukhi ਜਿਹੜੇ ਆ ਉਹ ਜ਼ਰੂਰ ਇਸ ਅ, ਯਾਤਰਾ ਦੇ ਵਿੱਚ ਸ਼ਾਮਿਲ ਹੁੰਦੇ ਹੋਏ ਦਿਖਾਈ ਦਿੱਤੇ ਆ ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨਦੀਪ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਸਾਡੇ ਨਾਲ ਮੇਰੇ ਸਹਿਯੋਗੀ ਗੌਰਵ ਸ਼ੁਕਲਾ ਫੋਨ ਲਾਈਨ ਤੇ ਜੁੜੇ ਨੇ। ਗੌਰਵ, ਇਸ ਯਾਤਰਾ ਦੇ ਮਾਇਨੇ ਕੀ ਕੱਢੇ ਜਾਣ, ਕਿਉਂਕਿ ਆਮ ਆਦਮੀ ਪਾਰਟੀ ਆਪਣੇ ਪੱਧਰ ਤੇ ਪੰਜਾਬ ਸਰਕਾਰ ਯੁੱਧ ਨਸ਼ਾ ਵਿਰੁੱਧ ਚਲਾ ਰਹੀ ਹੈ, ਪਰ ਹੁਣ ਗਵਰਨਰ ਗੁਲਾਬ ਚੰਦ ਕਟਾਰੀਆ ਦੀ ਇਹ ਨਸ਼ਾ ਵਿਰੁੱਧ ਪੈਦਲ ਯਾਤਰਾ, ਸੁਖਬੀਰ ਸਿੰਘ ਬਾਦਲ ਇਸ ਯਾਤਰਾ 'ਚ ਸ਼ਾਮਲ ਹੋਏ ਨੇ, ਬੀਜੇਪੀ ਦੇ ਕਈ ਆਗੂ ਸ਼ਾਮਲ ਹੋਏ ਨੇ, ਬਾਬਾ gurinder dhillon ਸ਼ਾਮਲ ਹੋਏ ਨੇ, ਪਰ ਸਰਕਾਰ ਦਾ ਕੋਈ ਵੀ ਨੁਮਾਇੰਦਾ ਇਸ ਯਾਤਰਾ 'ਚ ਸ਼ਾਮਲ ਨਹੀਂ ਹੋਇਆ।
ਦੇਖੋ, ਮਾਇਨੇ ਬਹੁਤ ਸਾਰੇ ਨਿਕਲਦੇ ਨੇ, ਇਹਨਾਂ ਨੂੰ ਦੋ ਤਰੀਕੇ ਨਾਲ ਦੇਖਿਆ ਜਾ ਸਕਦਾ, ਜਿਵੇਂ ਤੁਸੀਂ ਆਲਰੇਡੀ ਜ਼ਿਕਰ ਕਰ ਚੁੱਕੇ ਹੋ। ਇੱਕ ਤਾਂ ਯਾਤਰਾ ਕੱਢੀ ਜਾ ਰਹੀ ਹੈ, ਯਾਤਰਾ ਦੇ ਵਿੱਚ ਕੋਈ ਵੀ ਪਹੁੰਚ ਸਕਦਾ ਹੈ, ਕਿਸੇ ਨੂੰ ਵੀ ਇਨਵਾਈਟ ਕੀਤਾ ਜਾ ਸਕਦਾ, ਕੋਈ ਦਿੱਕਤ ਨਹੀਂ ਹੈ। ਔਰ ਖਾਸ ਤੌਰ ਤੇ ਜਦੋਂ ਨਸ਼ੇ ਦੇ ਖਿਲਾਫ ਹੋਵੇ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਇੱਕ ਕਲੈਕਟਿਵ ਤਾਂ ਕੋਸ਼ਿਸ਼ ਕਰਨ ਦੀ ਜ਼ਰੂਰਤ ਲਾਜ਼ਮੀ ਤੌਰ ਦੇ ਉੱਤੇ ਹੈਗੀ ਹੈ। ਪਰ ਇਹਦੇ ਵਿੱਚ ਦੂਜਾ ਬਹੁਤ ਇੰਪੋਰਟੈਂਟ ਐਂਗਲ ਹੈ, ਉਹ ਐਂਗਲ ਇਹ ਹੈ ਕਿ ਸੁਖਬੀਰ ਬਾਦਲ ਤੇ ਦੂਜੇ ਪਾਸੇ ਪਹੁੰਚਣਾ, ਜਿਹੜੇ ਬਾਬਾ gurinder singh dhillon ਦਾ ਪਹੁੰਚਣਾ, ਉਹ ਆਪਣੇ ਆਪ ਦੇ ਵਿੱਚ ਬਹੁਤ ਇੰਪੋਰਟੈਂਟ ਹੈ ਕਿ ਉਹਨਾਂ ਦੇ ਉੱਥੇ ਪਹੁੰਚਣ ਦੇ ਮਾਇਨੇ ਕੀ ਕੱਢੇ ਜਾਣ। ਕੀ ਇਹ ਕੋਈ ਗੱਠਜੋੜ ਦੇ ਸੰਕੇਤ ਮਿਲ ਰਹੇ ਨੇ ਅਕਾਲੀ ਦਲ ਔਰ ਬੀਜੇਪੀ ਦੇ ਵਿੱਚ, ਤੇ ਕੀ ਕੋਈ ਭੂਮਿਕਾ ਨਿਭਾਉਂਦੇ ਹੋਏ ਬਾਬਾ gurinder singh dhillon ਨਜ਼ਰ ਆ ਸਕਦੇ ਨੇ?
ਹੂੰ
ਤੇ ਇਹ ਬਹੁਤ ਇੰਪੋਰਟੈਂਟ ਹੈ। ਦੇਖੋ, ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਜਿਹੜਾ ਘਟਨਾਕ੍ਰਮ ਪੰਜਾਬ ਦੇ ਵਿੱਚ ਵਾਪਰਿਆ, ਖਾਸ ਤੌਰ ਤੇ ਪੰਜਾਬ ਦੀ ਸਿਆਸਤ ਨੂੰ ਲੈ ਕੇ, ਉਹ ਚਾਹੇ ਬਾਬਾ gurinder singh dhillon ਦਾ ਮਜੀਠੀਆ ਦੇ ਨਾਲ ਜਾ ਕੇ ਮੁਲਾਕਾਤ ਕਰਨੀ ਹੋਵੇ, ਆਮ ਤੌਰ ਤੇ ਮੀਡੀਆ ਦੇ ਨਾਲ ਉਹ ਗੱਲਬਾਤ ਨਹੀਂ ਕਰਦੇ, ਪਰ ਉਹਨਾਂ ਨੇ ਉੱਥੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਤਾਂ ਉਹ ਖੂਬ ਦੇ ਵਿੱਚ ਰਿਹਾ ਹੈ। ਤਾਂ ਇਸ ਕਰਕੇ ਉਸ ਤੋਂ ਬਾਅਦ ਮੁੱਖ ਮੰਤਰੀ ਦੀ ਸਟੇਟਮੈਂਟ ਆ ਜਾਣੀ, ਖੈਰ ਅਗਲੇ ਦਿਨ ਬਿਕਰਮ ਮਜੀਠੀਆ ਦੀ ਜ਼ਮਾਨਤ ਹੋ ਜਾਣੀ, ਇਹ ਸਾਰੇ ਚੀਜ਼ਾਂ ਹੈਗੀਆਂ ਨੇ। ਪਰ ਇਹ ਮੁਲਾਕਾਤ ਆਪਣੇ ਆਪ ਦੇ ਵਿੱਚ ਇੱਕ ਬਹੁਤ ਕੁਐਸਚਨ ਮਾਰਕ ਖੜਾ ਕਰ ਰਹੀ ਹੈ ਕਿ ਇਸ ਨੂੰ ਇਸ ਐਂਗਲ ਦੇ ਨਾਲ ਦੇਖਿਆ ਜਾਵੇ ਕਿ ਅਕਾਲੀ ਦਲ ਔਰ ਬੀਜੇਪੀ ਦੇ ਗਠਬੰਧਨ ਵਾਲੇ ਪਾਸੇ ਪੈਰ ਵੱਧ ਰਹੇ ਨੇ।
ਹੂੰ
ਗਵਰਨਰ ਦੇਖੋ ਇੱਕ ਇੰਡੀਪੈਂਡੈਂਟ ਹੁੰਦੇ ਨੇ, ਸੰਵਿਧਾਨਿਕ ਅਹੁਦਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਗਵਰਨਰ ਆਪਾਂ ਇਹ ਵੀ ਸਮਝਦੇ ਹਾਂ ਕਿ ਕੌਣ ਲਗਾਉਂਦਾ ਹੈ। ਗਵਰਨਰ ਲਗਾਉਂਦੀ ਹੈ ਸੈਂਟਰ ਦੀ ਸਰਕਾਰ, ਤੇ ਸੈਂਟਰ ਦੀ ਸਰਕਾਰ ਦੇ ਵਿੱਚ ਇਸ ਸਮੇਂ ਕੌਣ ਹੈ? ਬੀਜੇਪੀ। ਤੇ ਗਵਰਨਰ ਦੇ ਉੱਤੇ ਆਮ ਤੌਰ ਤੇ ਐਲੀਗੇਸ਼ਨ ਲੱਗਦੇ ਨੇ ਕਿ ਉਹ ਸੈਂਟਰ ਦੀ ਸਰਕਾਰ ਜਾਂ ਬੀਜੇਪੀ ਦੇ ਤਰੀਕੇ ਦੇ ਨਾਲ ਗੱਲ ਕਰਦੇ ਨੇ ਜਾਂ ਬੋਲ ਰਹੇ ਨੇ, ਹਾਲਾਂਕਿ ਡਿਨਾਈ ਕੀਤਾ ਜਾਂਦਾ ਇਸ ਨੂੰ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਤੁਸੀਂ ਦੇਖੋ ਕਿ ਗਵਰਨਰ ਜੋ ਬੀਜੇਪੀ ਦੇ ਕਰੀਬੀ ਨੇ ਜਾਂ ਬੀਜੇਪੀ ਨੇ ਜਿਨ੍ਹਾਂ ਨੂੰ ਸਿਲੈਕਟ ਕਰਕੇ ਉੱਥੇ ਲਗਾਇਆ ਹੈ, ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਔਰ ਤੀਜਾ ਚਿਹਰਾ ਬਹੁਤ ਵੱਡਾ ਪੰਜਾਬ ਦੇ ਵਿੱਚ ਇਸ ਸਮੇਂ ਬਾਬਾ gurinder singh dhillon ਦਾ ਹੈ। ਜਦੋਂ ਤਿੰਨਾਂ ਨੂੰ ਤੁਸੀਂ ਇਕੱਠੇ ਇੱਕ ਯਾਤਰਾ ਦੇ ਵਿੱਚ ਦੇਖਦੇ ਹੋ ਤਾਂ ਉਹਦਾ ਇੱਕ ਮਾਇਨੇ ਤਾਂ ਇਹ ਹੈ ਕਿ ਠੀਕ ਹੈ ਕਿ ਇਹ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਛੇੜੀ ਗਈ ਹੈ, ਤਾਂ ਉਸ ਦੇ ਵਿੱਚ ਉਹ ਜਾ ਕੇ ਆਪਣਾ ਤੁਸੀਂ ਕਹੋ ਇੱਕ ਤਰੀਕੇ ਨਾਲ ਹਿੱਸਾ ਪਾ ਰਹੇ ਨੇ। ਪਰ ਇਹ ਗੱਠਜੋੜ ਵਾਲੇ ਸੰਕੇਤਾਂ ਤੋਂ ਵੀ ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਦੇਖੋ, ਮੈਂ ਇੱਕ ਹੋਰ ਬਹੁਤ ਇੰਪੋਰਟੈਂਟ ਪੁਆਇੰਟ ਦੱਸਦਾ, ਆਫੀਸ਼ੀਅਲੀ ਇਸ ਦੇ ਵਿੱਚ ਕੁਝ ਵੀ ਨਹੀਂ, ਪਰ ਪਿਛਲੇ ਕਾਫੀ ਟਾਈਮ ਤੋਂ, ਪਿਛਲੇ ਕਈ ਮਹੀਨਿਆਂ ਤੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਲੈ ਕੇ ਚਰਚਾ ਜ਼ਰੂਰ ਹੋ ਰਹੀ ਹੈ ਕਿ ਉਹ ਬੀਜੇਪੀ ਜਾ ਸਕਦੇ ਨੇ, ਬੀਜੇਪੀ ਉਹਨਾਂ ਨੂੰ ਸੀਐਮ ਦਾ ਚਿਹਰਾ ਬਣਾ ਸਕਦੀ ਹੈ।
ਹੂੰ
ਮੈਂ ਦੁਬਾਰਾ ਕਹਿ ਰਿਹਾ, ਕੁਝ ਵੀ ਆਫੀਸ਼ੀਅਲ ਨਹੀਂ ਹੈ ਇਸ ਦੇ ਵਿੱਚ, ਨਾ ਕੋਈ ਕਿਸੇ ਨੇ ਜਾਂ ਨਾ ਬੀਜੇਪੀ ਨੇ ਨਾ ਡੇਰੇ ਦੇ ਵੱਲੋਂ ਕੋਈ ਅਜਿਹੀ ਸਟੇਟਮੈਂਟ ਆਈ ਹੋਵੇ, ਬਿਲਕੁਲ ਨਹੀਂ ਹੈ।
ਹੂੰ
ਪਰ ਹਾਂ, ਇਹ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਚਰਚਾਵਾਂ ਪਿਛਲੇ ਟਾਈਮ ਦੇ ਵਿੱਚ ਸਾਨੂੰ ਸੁਣਨ ਨੂੰ ਮਿਲੀਆਂ ਨੇ, ਤਾਂ ਉਸ ਦਾ ਇੱਕ ਬਹੁਤ ਸਿੱਧਾ ਜਿਹਾ ਮਤਲਬ ਹੈ ਕਿ ਜੇਕਰ ਉਹ ਚਰਚਾਵਾਂ ਨੂੰ ਤੁਸੀਂ ਜੋੜੋ, ਅੱਜ ਦੀ ਫੇਰੀ ਨੂੰ ਜੋੜੋ, ਬਿਕਰਮ ਮਜੀਠੀਆ ਦੇ ਨਾਲ ਨੇੜਤਾ ਨੂੰ ਜੋੜੋ, sukhbir badal ਨੂੰ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਗਵਰਨਰ ਨੂੰ ਇੱਕ ਫਰੇਮ ਦੇ ਵਿੱਚ ਦੇਖੋ, ਇੱਕ ਯਾਤਰਾ ਦੇ ਵਿੱਚ ਦੇਖੋ, ਤਾਂ ਉਸਦੇ ਬਹੁਤ ਸਾਰੇ ਮਾਇਨੇ ਡੈਫੀਨਿਟਲੀ ਨਿਕਲ ਕੇ ਸਾਹਮਣੇ ਆਉਂਦੇ ਨੇ।
ਹੂੰ
ਖੈਰ, ਉਹ ਆਉਣ ਵਾਲਾ ਟਾਈਮ ਦੱਸੇਗਾ ਕੀ ਹੁੰਦਾ, ਪਰ ਤੁਸੀਂ ਇੱਕ ਚੀਜ਼ ਜ਼ਰੂਰ ਧਿਆਨ ਰੱਖੋ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਕੁਝ ਪੱਕ ਰਿਹਾ ਹੈ, ਪਰਦੇ ਦੇ ਪਿੱਛੇ ਪੱਕ ਰਿਹਾ ਹੈ। ਉਹ ਕਦੋਂ ਲੋਕਾਂ ਦੇ ਸਾਹਮਣੇ ਆਉਂਦਾ ਹੈ ਉਹ ਨਹੀਂ ਪਤਾ, ਪਰ ਹਾਂ, ਇਹ ਜ਼ਰੂਰ ਲੱਗ ਰਿਹਾ ਕਿ ਕੁਝ ਨਾ ਕੁਝ ਅਜਿਹਾ ਹੈ ਜੋ ਜ਼ਰੂਰ ਪੱਕ ਰਿਹਾ ਹੈ ਪੰਜਾਬ ਦੀ ਸਿਆਸਤ ਦੇ ਵਿੱਚ।
ਹੂੰ
ਉਹ ਗੱਠਜੋੜ ਦੇ ਤੌਰ ਤੇ ਨਿਕਲ ਕੇ ਆਵੇ, ਡੇਰੇ ਦੀ ਭੂਮਿਕਾ 'ਚ ਨਿਕਲ ਕੇ ਆਵੇ, ਬਾਬਾ ਗੁਰਿੰਦਰ ਸਿੰਘ ਢਿੱਲੋਂ ਇੱਕ ਨਵੀਂ ਭੂਮਿਕਾ ਦੇ ਵਿੱਚ ਨਜ਼ਰ ਆਉਣ, ਉਹ ਜ਼ਰੂਰ ਆਉਣ ਵਾਲਾ ਟਾਈਮ ਦੱਸੇਗਾ।
ਹੂੰ
ਪਰ ਬਹੁਤ ਇੰਪੋਰਟੈਂਟ, ਬਹੁਤ ਇੰਪੋਰਟੈਂਟ ਹੈ ਅੱਜ ਦੀਆਂ ਤਸਵੀਰਾਂ ਹੈਗੀਆਂ।
ਗੌਰਵ ਜੀ, ਮੈਂ ਸਿੱਧੇ ਸਿੱਧੇ ਤੌਰ ਤੇ ਜ਼ਿਕਰ ਕਰਾਂ ਤੇ ਸੀਐਮ ਭਗਵੰਤ ਮਾਨ ਦੇ ਵੱਲੋਂ ਵੀ ਇੱਕ ਸਟੇਟਮੈਂਟ ਦਿੱਤੀ ਗਈ ਸੀ, ਤੰਜ ਕਿਤਨਾ ਕਿਤੇ ਬਾਬਾ ਗੁਰਿੰਦਰ ਢਿੱਲੋਂ ਤੇ ਕੱਸਿਆ ਗਿਆ ਸੀ, ਨਾਮ ਹਾਲਾਂਕਿ ਉਹਨਾਂ ਨੇ ਨਹੀਂ ਲਿਆ ਸੀ, ਪਰ ਦੂਸਰੇ ਪਾਸੇ ਸਵਾਲ ਇਹ ਖੜੇ ਹੋਏ ਸੀ ਕਿ ਧਾਰਮਿਕ ਸ਼ਖਸੀਅਤ ਨੇ ਕਦੀ ਇਹਨਾਂ ਦੇ ਵੱਲੋਂ ਇਹੋ ਜਿਹੀ ਸਟੇਟਮੈਂਟ ਨਹੀਂ ਦਿੱਤੀ ਗਈ, ਜੇਲ੍ਹ 'ਚ ਮੁਲਾਕਾਤ ਕਰਨੀ, ਬਾਹਰ ਆ ਕੇ ਇਹੋ ਜਿਹੀ ਸਟੇਟਮੈਂਟ ਕਰਨੀ ਕਿਸੇ ਵੱਡੇ ਪੱਧਰ ਤੇ ਸਵਾਲ ਖੜੇ ਕਰਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਕਈ ਆਗੂ ਇਸ ਤੇ ਸਵਾਲ ਖੜੇ ਕਰ ਰਹੇ ਸੀ।
ਹਾਂ ਬਿਲਕੁਲ, ਇੱਥੇ ਵੀ ਦੇਖਿਓ ਦੋ ਐਂਗਲ ਹੈ, ਹਰ ਚੀਜ਼ ਨੂੰ ਨਾ ਨਜ਼ਰੀਆ ਹੁੰਦਾ ਆਪਣਾ ਆਪਣਾ ਦੇਖਣ ਦਾ, ਤਾਂ ਉਹੀ ਨਜ਼ਰੀਆ ਤੁਹਾਨੂੰ ਇੱਥੇ ਵੀ ਨਜ਼ਰ ਆਏਗਾ। ਇੱਕ ਨਜ਼ਰੀਆ ਹੈ ਕਿ ਬੇਸ਼ੱਕ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਹੁਤ ਵੱਡੀ ਸ਼ਖਸੀਅਤ ਨੇ, ਬਹੁਤ ਲੱਖਾਂ ਕਰੋੜਾਂ ਦੇ ਵਿੱਚ ਉਹਨਾਂ ਦੇ ਫਾਲੋਅਰਸ ਨੇ, ਉਹ ਠੀਕ ਹੈ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਹੈਗੇ ਨੇ, ਉਹਨਾਂ ਦੇ ਪਰਿਵਾਰਕ ਰਿਸ਼ਤੇ ਵੀ ਹੈਗੇ ਨੇ, ਤਾਂ ਜੇਕਰ ਕੋਈ ਕਿਸੇ ਮੁਸੀਬਤ ਦੇ ਵਿੱਚ ਹੈ ਜਾ ਕੇ ਉਹਦੇ ਨਾਲ ਮੁਲਾਕਾਤ ਕਰਦੇ ਨੇ ਤਾਂ ਉਹਦੇ ਵਿੱਚ ਬਹੁਤਾ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ।
ਹੂੰ
ਹੁਣ ਦੂਜਾ ਐਂਗਲ ਇਸ ਦੇ ਵਿੱਚ ਜ਼ਰੂਰ ਹੈ ਕਿ ਵਾਕਈ ਇੱਥੋਂ ਤੱਕ ਗੱਲ ਸੀਮਿਤ ਹੈ ਜਾਂ ਫਿਰ ਪਿੱਛੇ ਦੀ ਕਹਾਣੀ ਕੁਝ ਹੋਰ ਹੈ। ਜਿਹੜਾ ਤੁਸੀਂ ਜ਼ਿਕਰ ਕੀਤਾ, ਦੇਖੋ ਗੱਲ ਇਹ ਹੈ ਕਿ ਮੁੱਖ ਮੰਤਰੀ ਦੀ ਸਟੇਟਮੈਂਟ ਤੋਂ ਬਾਅਦ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਇਸ ਨੂੰ ਲੈ ਕੇ ਬਹੁਤ ਕਿੰਤੂ ਪਰੰਤੂ ਕੀਤੇ, ਪਰ ਜਿਵੇਂ ਜਿਵੇਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਜਾਣਾ ਉੱਥੇ ਔਰ ਮੁਲਾਕਾਤਾਂ ਵੱਧ ਰਹੀਆਂ ਨੇ, ਤਾਂ ਉਹ ਜਿਹੜੀ ਸੀਐਮ ਦੀ ਸਟੇਟਮੈਂਟ ਸੀ, ਤੁਸੀਂ ਕਹਿ ਸਕਦੇ ਹੋ ਕਿ ਕਿਤੇ ਨਾ ਕਿਤੇ ਤੁਸੀਂ ਉਹ ਜਾ ਕੇ ਰਿਫਲੈਕਟ ਕਰਦੀ ਹੈ, ਔਰ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਮੁੱਖ ਮੰਤਰੀ ਜਿਹੜੀ ਗੱਲ ਕਹਿ ਰਹੇ ਸੀ ਜਾਂ ਕਹਿਣਾ ਚਾਹੁੰਦੇ ਸੀ ਸ਼ਾਇਦ ਉਸ ਵਾਲੇ ਪਾਸੇ ਵੀ ਇਸ਼ਾਰਾ ਹੁੰਦਾ।
ਹੂੰ ਹੂੰ
ਹਾਲਾਂਕਿ ਮੁਲਾਕਾਤ ਹੈ, ਕੋਈ ਪੋਲੀਟੀਕਲ ਤੌਰ ਤੇ ਸਟੇਟਮੈਂਟ ਨਹੀਂ ਹੈ, ਨਸ਼ੇ ਦੇ ਖਿਲਾਫ ਹੈ, ਕੋਈ ਬਹੁਤਾ ਕਿੰਤੂ ਪਰੰਤੂ ਨਹੀਂ, ਪਰ ਗੱਲ ਇਹ ਹੈ ਕਿ ਜਦੋਂ ਬਹੁਤ ਵੱਡੀ ਸ਼ਖਸੀਅਤ ਪੋਲੀਟੀਕਲ ਆਗੂਆਂ ਦੇ ਵਿਚਾਲੇ ਨਜ਼ਰ ਆਉਂਦੀ ਹੈ ਤਾਂ ਫਿਰ ਉਹਦੇ ਬਹੁਤ ਸਾਰੇ ਮਾਇਨੇ ਜ਼ਰੂਰ ਕੱਢੇ ਜਾਂਦੇ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਗੌਰਵ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਤੇ ਫਿਰੋਜ਼ਪੁਰ ਚ ਗਵਰਨਰ ਦੀ ਯਾਤਰਾ ਚ ਡੇਰਾ ਬਿਆਸ ਮੁਖੀ gurinder dhillon ਸਾਫ਼ ਤੌਰ ਤੇ ਤਸਵੀਰਾਂ 'ਚ ਦੇਖੇ ਜਾ ਸਕਦੇ ਨੇ, ਉਹਨਾਂ ਨੇ ਬਿਲਕੁਲ ਹੀ ਨਜ਼ਦੀਕ ਗਵਰਨਰ ਗੁਲਾਬ ਚੰਦ ਕਟਾਰੀਆ ਵੀ ਮੌਜੂਦ ਨੇ ਤੇ ਸੁਖਬੀਰ ਸਿੰਘ ਬਾਦਲ ਵੀ ਨਸ਼ਿਆਂ ਦੇ ਵਿਰੁੱਧ ਇਹ ਜੋ ਪੈਦਲ ਯਾਤਰਾ ਹੈ ਉਸ 'ਚ ਸ਼ਮੂਲੀਅਤ ਉਹਨਾਂ ਦੇ ਵੱਲੋਂ ਕੀਤੀ ਗਈ, ਜਿਸ ਕਿ ਮੇਰੇ ਸਹਿਯੋਗੀ ਗੌਰਵ ਸ਼ੁਕਲਾ ਦੇ ਵੱਲੋਂ ਜ਼ਿਕਰ ਕੀਤਾ ਗਿਆ, ਕਿਉਂਕਿ ਪਹਿਲਾਂ ਹੀ ਕਿਆਸ ਲਗਾਏ ਜਾ ਰਹੇ ਨੇ ਕਿ ਕੀ ਪੰਜਾਬ ਦੀ ਸਿਆਸਤ 'ਚ ਆਉਣ ਵਾਲੇ ਦਿਨਾਂ 'ਚ ਕੋਈ ਵੱਡਾ ਭੂਚਾਲ ਆ ਸਕਦਾ ਹੈ, ਕੀ ਗੱਠਜੋੜ ਹੋ ਸਕਦਾ ਹੈ। ਹਾਲਾਂਕਿ ਇਸ ਦਾ ਕੋਈ ਅਫੀਸ਼ੀਅਲ ਤੌਰ ਤੇ ਜ਼ਿਕਰ ਤੇ ਨਹੀਂ ਹੈ, ਪਰ ਮਾਇਨੇ ਇਸ ਪੂਰੀ ਯਾਤਰਾ ਦੇ ਕਈ ਪੱਧਰ ਤੇ ਕੱਢੇ ਜਾ ਸਕਦੇ ਨੇ, ਕਿਉਂਕਿ ਬਾਬਾ gurinder dhillon, ਕਿਉਂਕਿ ਕਿਸ ਤਰੀਕੇ ਨਾਲ ਦੋ ਤਰੀਕ ਨੂੰ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ ਸੀ, ਨਿਊ ਨਾਭਾ ਜੇਲ੍ਹ 'ਚ ਉਹ ਗਏ ਸੀ, ਨਿਊ ਨਾਭਾ ਜੇਲ੍ਹ 'ਚ ਉੱਥੇ ਗਏ, ਮੁਲਾਕਾਤ ਕੀਤੀ ਤੇ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ ਸੀ। ਤੇ ਕਿਸ ਤਰੀਕੇ ਨਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਤੇ ਸੁਖਬੀਰ ਸਿੰਘ ਬਾਦਲ ਜੋ ਕਿ ਪਲੇਜ ਲੈਂਦੇ ਹੋਏ ਨਸ਼ਿਆਂ ਦੇ ਵਿਰੁੱਧ, ਕੀ ਨਸ਼ੇ ਦਾ ਖਾਤਮਾ ਅਸੀਂ ਕਰਾਂਗੇ, ਉਸ ਦੀ ਪਲੇਜ ਜੋ ਹੈ ਉਹ ਲੈਂਦੇ ਹੋਏ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਗਵਰਨਰ ਗੁਲਾਬ ਚੰਦ ਕਟਾਰੀਆ ਸਾਰੇ ਉੱਥੇ ਜੋ ਮੌਜੂਦ ਸ਼ਖਸ ਨੇ, ਸ਼ਖਸੀਅਤਾਂ ਨੇ, ਉਹਨਾਂ ਨੂੰ ਨਸ਼ਿਆਂ ਦੇ ਵਿਰੁੱਧ ਇਹ ਜੋ ਪਲੇਜ ਦਿਵਾਉਂਦੇ ਹੋਏ ਵਿਖਾਈ ਦੇ ਰਹੇ ਨੇ।
ਹਰ ਵਰਗਾਂ ਨੂੰ ਲੋਭ ਦੀ ਵਸਤੂ ਦੀ ਵਰਤੋਂ ਨਹੀਂ ਕਰੂੰਗਾ। ਨਸ਼ੀਲੀਆਂ ਦਵਾਈ ਦੀ ਦੁਰਵਰਤੋਂ ਨਾ ਰੋਕਣ ਵਾਸਤੇ ਸਰਕਾਰ ਵੱਲੋਂ ਸ਼ੁਰੂ ਕੀਤੋ ਯੁੱਧ ਨਸ਼ਿਆਂ ਵਿਰੁੱਧ ਕਰਾਂਗਾ। ਮੈਂ ਨਸ਼ੇ ਵਿਰੁੱਧ ਨੌਜਵਾਨਾਂ, ਬੱਚਿਆਂ ਅਤੇ ਸਮਾਜ ਦੇ ਹਰ ਵਰਗਾਂ ਨੂੰ ਲੋਭ ਦੀ ਵਸਤੂ ਦੀ ਵਰਤੋਂ ਨਹੀਂ ਕਰੂੰਗਾ। ਨਸ਼ੀਲੀਆਂ ਦਵਾਈ ਦੀ ਦੁਰਵਰਤੋਂ ਨਾ ਰੋਕਣ ਵਾਸਤੇ ਸਰਕਾਰ ਵੱਲੋਂ ਸ਼ੁਰੂ ਕੀਤੋ ਯੁੱਧ ਨਸ਼ਿਆਂ ਵਿਰੁੱਧ ਕਰਾਂਗਾ। ਮੈਂ ਨਸ਼ੇ ਵਿਰੁੱਧ ਨੌਜਵਾਨਾਂ, ਬੱਚਿਆਂ ਅਤੇ ਸਮਾਜ ਦੇ ਹਰ ਵਰਗਾਂ ਨੂੰ ਲੋਭ ਦੀ ਵਸਤੂ ਦੀ ਵਰਤੋਂ ਨਹੀਂ ਕਰੂੰਗਾ। ਨਸ਼ੀਲੀਆਂ ਦਵਾਈ ਦੀ ਦੁਰਵਰਤੋਂ ਨਾ ਰੋਕਣ ਵਾਸਤੇ ਸਰਕਾਰ ਵੱਲੋਂ ਸ਼ੁਰੂ ਕੀਤੋ ਯੁੱਧ ਨਸ਼ਿਆਂ ਵਿਰੁੱਧ ਕਰਾਂਗਾ। ਮੈਂ ਨਸ਼ੇ ਵਿਰੁੱਧ ਨੌਜਵਾਨਾਂ, ਬੱਚਿਆਂ ਅਤੇ ਸਮਾਜ ਦੇ ਹਰ ਵਰਗਾਂ ਨੂੰ ਲੋਭ ਦੀ ਵਸਤੂ ਦੀ ਵਰਤੋਂ ਨਹੀਂ ਕਰੂੰਗਾ। ਨਸ਼ੀਲੀਆਂ ਦਵਾਈ ਦੀ ਦੁਰਵਰਤੋਂ ਨਾ ਰੋਕਣ ਵਾਸਤੇ ਸਰਕਾਰ ਵੱਲੋਂ ਸ਼ੁਰੂ ਕੀਤੋ ਯੁੱਧ ਨਸ਼ਿਆਂ ਵਿਰੁੱਧ ਕਰਾਂਗਾ।
ਮੈਂ ਨਸ਼ੇ ਵਿਰੁੱਧ ਨੌਜਵਾਨਾਂ, ਬੱਚਿਆਂ ਅਤੇ ਸਮਾਜ ਦੇ ਹਰ ਵਰਗਾਂ ਨੂੰ ਦੀ ਵਸਤੂ ਦੀ
ਤੇ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਸਹੁੰ ਚੁਕਾਈ ਜਾ ਰਹੀ ਹੈ। ਜਿੰਨੀਆਂ ਵੀ ਤਮਾਮ ਉੱਥੇ ਸ਼ਖਸੀਅਤਾਂ ਮੌਜੂਦ ਨੇ ਕਿ ਉਹਨਾਂ ਦੇ ਵੱਲੋਂ ਨਸ਼ੇ ਦੇ ਵਿਰੁੱਧ ਜੋ ਹੈ ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ।
ਵਰਤੋਂ ਨਹੀਂ ਕਰੂੰਗਾ।
ਸੁਖਬੀਰ ਸਿੰਘ ਬਾਦਲ ਸਹੁੰ ਚੁੱਕਦੇ ਹੋਏ ਨਜ਼ਰ ਆ ਰਹੇ ਨੇ, ਪਲੇਜ ਲੈਂਦੇ ਹੋਏ ਤਸਵੀਰਾਂ 'ਚ ਕੈਪਚਰ ਹੋਏ ਨੇ।
ਨਸ਼ੀਲੀਆਂ ਦਵਾਈ ਦੀ
ਨਿਊਜ਼ ਅਠਾਰਾਂ ਤੇ ਸਭ ਤੋਂ ਪਹਿਲਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਫਿਰੋਜ਼ਪੁਰ 'ਚ ਗਵਰਨਰ ਦੀ ਯਾਤਰਾ 'ਚ dera beas mukhi ਬਾਬਾ gurinder dhillon ਵੀ ਇੱਥੇ ਪਹੁੰਚੇ ਨੇ।
ਦੁਰਵਰਤੋਂ ਨੂੰ ਰੋਕਣ ਵਾਸਤੇ ਸਰਕਾਰ ਵੱਲੋਂ ਸ਼ੁਰੂ ਕੀਤੋ ਯੁੱਧ ਨਸ਼ਿਆਂ ਵਿਰੁੱਧ ਕਰਾਂਗਾ।
ਕਈ ਤਰ੍ਹਾਂ ਦੇ ਮਾਇਨੇ ਕੱਢੇ ਜਾ ਰਹੇ ਨੇ। ਸੁਖਬੀਰ ਸਿੰਘ ਬਾਦਲ ਵੀ ਇਸ ਯਾਤਰਾ 'ਚ ਸ਼ਾਮਲ ਨੇ, ਪਰ ਹੁਣ ਸਮਾਗਮ ਦੇ ਅੰਦਰ ਹੀ, ਪੰਡਾਲ ਦੇ ਅੰਦਰ ਹੀ ਉਹਨਾਂ ਦੇ ਵੱਲੋਂ ਪਲੇਜ ਜੋ ਹੈ ਉਹ ਲਈ ਜਾ ਰਹੀ ਹੈ।
ਮੈਂ ਨਸ਼ੇ ਵਿਰੁੱਧ ਨੌਜਵਾਨਾਂ, ਬੱਚਿਆਂ ਅਤੇ ਸਮਾਜ ਦੇ ਹਰ ਵਰਗਾਂ ਨੂੰ ਲਾਭ ਦੀ ਵਸਤੂ ਦੀ
ਗਵਰਨਰ ਦੇ ਨਾਲ ਦੇਖੇ ਨੇ ਸੁਖਬੀਰ ਸਿੰਘ ਬਾਦਲ ਤੇ ਬਾਬਾ gurinder dhillon ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਦੀ ਸਿਆਸਤ 'ਚ ਕੋਈ ਵੱਡਾ ਫੇਰਬਦਲ ਹੋ ਸਕਦਾ ਹੈ, ਵੱਡਾ ਭੂਚਾਲ ਆ ਸਕਦਾ ਹੈ। ਇਹੋ ਜਿਹੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ। ਨਸ਼ੇ ਦੇ ਖਿਲਾਫ ਗਵਰਨਰ ਦੇ ਵੱਲੋਂ ਇਹ ਪੈਦਲ ਯਾਤਰਾ ਦਾ ਆਗਾਜ਼ ਕੀਤਾ ਗਿਆ।
ਵਰਤੋਂ ਨਹੀਂ ਕਰੂੰਗਾ।
ਹਾਲਾਂਕਿ ਬੀਜੇਪੀ ਦੇ ਕਈ ਸ਼ਖਸੀਅਤ ਇੱਥੇ ਪਹੁੰਚੇ ਨੇ। ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਖੁਦ ਇੱਥੇ ਪਹੁੰਚੇ ਹੋਏ ਨੇ।
ਦੁਰਵਰਤੋਂ ਨੂੰ ਰੋਕਣ ਵਾਸਤੇ ਸਰਕਾਰ ਵੱਲੋਂ ਸ਼ੁਰੂ ਕੀਤੋ ਯੁੱਧ ਨਸ਼ਿਆਂ ਵਿਰੁੱਧ ਕਰਾਂਗਾ।
ਇਸ ਨਾਲ ਹੀ ਬਾਬਾ gurinder dhillon ਵੀ ਪਹੁੰਚੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਇਸ ਯਾਤਰਾ 'ਚ ਸ਼ਮੂਲੀਅਤ ਕੀਤੀ ਗਈ ਹੈ। ਪਰ ਆਮ ਆਦਮੀ ਪਾਰਟੀ ਸਰਕਾਰ ਦਾ ਕੋਈ ਵੀ ਨੁਮਾਇੰਦਾ ਇਸ ਪੈਦਲ ਯਾਤਰਾ 'ਚ ਜੋ ਕਿ ਨਸ਼ਿਆਂ ਦੇ ਵਿਰੁੱਧ ਹੈ ਉਸ 'ਚ ਸ਼ਾਮਿਲ ਨਹੀਂ ਹੋਇਆ ਹੈ ਤੇ ਇਸ ਦੇ ਮਾਇਨੇ ਕੀ ਕੱਢੇ ਜਾਣ।
ਮੈਂ ਨਸ਼ੇ ਵਿਰੁੱਧ ਨੌਜਵਾਨਾਂ, ਬੱਚਿਆਂ ਅਤੇ ਸਮਾਜ ਦੇ ਹਰ ਵਰਗਾਂ ਨੂੰ ਲਾਭ ਦੀ ਵਸਤੂ ਦੀ
ਪਰ ਦੂਸਰੇ ਪਾਸੇ ਜੇ ਮੈਂ ਜ਼ਿਕਰ ਕਰਾਂ ਤੇ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਹਾਲਾਂਕਿ ਸੈਕੰਡ ਫੇਜ਼ ਦੀ ਸ਼ੁਰੂਆਤ ਵੀ ਹੋ ਚੁੱਕੀ ਹੈ। ਵੱਡੇ ਪੱਧਰ ਤੇ ਨਸ਼ਾ ਤਸਕਰਾਂ ਨੂੰ ਫੜਿਆ ਜਾਂਦਾ ਹੈ, ਬਣਦੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਂਦੀ ਹੈ।
ਵਰਤੋਂ ਨਹੀਂ ਕਰੂੰਗਾ। ਨਸ਼ੀਲੀਆਂ ਦਵਾਈ ਦੀ
ਪਰ ਗਵਰਨਰ ਗੁਲਾਬ ਚੰਦ ਕਟਾਰੀਆ ਦੀ ਇਹ ਯਾਤਰਾ ਸਰਹੱਦੀ ਜ਼ਿਲ੍ਹਿਆਂ 'ਚ ਹੈ ਤੇ ਅੱਜ ਗਵਰਨਰ ਪਹੁੰਚੇ ਨੇ ਫਿਰੋਜ਼ਪੁਰ ਤੇ ਉੱਥੇ ਪੈਦਲ ਯਾਤਰਾ ਦਾ ਆਗਾਜ਼ ਕੀਤਾ ਗਿਆ, ਕਿਉਂਕਿ ਕਿਸ ਤਰੀਕੇ ਨਾਲ ਜੇ ਮੈਂ ਨਸ਼ੇ ਦਾ ਜ਼ਿਕਰ ਕਰਾਂ ਤੇ ਪੰਜਾਬ ਦੇ ਕਈ ਨੌਜਵਾਨ ਨਸ਼ੇ ਦੀ ਦਲਦਲ 'ਚ ਹੁਣੇ ਵੀ ਫਸੇ ਹੋਏ ਨੇ।
ਦੁਰਵਰਤੋਂ ਨੂੰ ਰੋਕਣ ਵਾਸਤੇ ਸਰਕਾਰ ਵੱਲੋਂ ਸ਼ੁਰੂ ਕੀਤੋ ਯੁੱਧ ਨਸ਼ਿਆਂ ਵਿਰੁੱਧ ਕਰਾਂਗਾ। ਮੈਂ ਨਸ਼ੇ ਵਿਰੁੱਧ ਨੌਜਵਾਨਾਂ, ਬੱਚਿਆਂ ਅਤੇ ਸਮਾਜ ਦੇ ਹਰ ਵਰਗਾਂ ਨੂੰ ਲਾਭ ਦੀ ਵਸਤੂ ਦੀ
ਕਿਸ ਤਰੀਕੇ ਦੇ ਨਾਲ ਨਸ਼ਾ ਸਪਲਾਈ ਕੀਤਾ ਜਾਂਦਾ ਹੈ, ਜੋ ਮਾਵਾਂ ਦੇ ਪੁੱਤ ਨੇ ਉਹਨਾਂ ਦੀਆਂ ਕੁੱਖਾਂ ਉਜੜ ਜਾਂਦੀਆਂ ਨੇ। ਕਿਸ ਤਰੀਕੇ ਨਾਲ ਜੋ ਜਵਾਨੀ ਹੈ ਨਸ਼ੇ 'ਚ ਸਾਨੂੰ ਡੁੱਬਦੀ ਹੋਈ ਨਜ਼ਰ ਆ ਰਹੀ ਹੈ। ਪਰ ਦੂਸਰੇ ਪਾਸੇ ਲਗਾਤਾਰ ਇਹ ਕੋਸ਼ਿਸ਼ਾਂ ਹੁੰਦੀਆਂ ਰਹਿੰਦੀਆਂ ਨੇ ਕਿ ਨਸ਼ੇ ਨੂੰ ਜੜੋਂ ਖਤਮ ਕੀਤਾ ਜਾਏ।
ਵਰਤੋਂ ਨਹੀਂ ਕਰੂੰਗਾ। ਨਸ਼ੀਲੀਆਂ ਦਵਾਈ ਦੀ
ਪੰਜਾਬ ਸਰਕਾਰ ਵੀ ਆਪਣੇ ਪੱਧਰ ਤੇ ਹੀ ਕਈ ਤਰ੍ਹਾਂ ਦੇ ਉਪਰਾਲੇ ਕਰ ਰਹੀ ਹੈ।
ਦੁਰਵਰਤੋਂ ਨੂੰ ਰੋਕਣ ਵਾਸਤੇ ਸਰਕਾਰ ਵੱਲੋਂ ਸ਼ੁਰੂ ਕੀਤੋ ਯੁੱਧ ਨਸ਼ਿਆਂ ਵਿਰੁੱਧ ਕਰਾਂਗਾ।
ਹਾਲਾਂਕਿ ਕਿਸ ਤਰੀਕੇ ਨਾਲ ਰੁਜ਼ਗਾਰ ਜੇ ਲੋਕਾਂ ਨੂੰ ਮਿਲਦੇ ਰਹਿਣ, ਇਸ ਪੱਧਰ ਤੇ ਵੀ ਜੋ ਪੂਰੀ ਕੋਸ਼ਿਸ਼ਾਂ ਪੰਜਾਬ ਸਰਕਾਰ ਦੇ ਵੱਲੋਂ ਕੀਤੀਆਂ ਜਾਂਦੀਆਂ। ਤੇ ਸਾਡੇ ਨਾਲ ਸ਼ੇਰ ਸਿੰਘ ਘੁਬਾਇਆ ਜੁੜੇ ਹੋਏ ਨੇ, ਕਾਂਗਰਸ ਪਾਰਟੀ ਦੇ ਐਮਪੀ ਨੇ ਫਿਰੋਜ਼ਪੁਰ ਤੋਂ।
ਮੈਂ ਨਸ਼ੇ ਵਿਰੁੱਧ
ਸਰ, ਸਵਾਗਤ ਹੈ ਤੁਹਾਡਾ news eighteen punjab ਤੇ। ਗਵਰਨਰ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਫਿਰੋਜ਼ਪੁਰ 'ਚ ਹੀ ਇਹ ਪੈਦਲ ਯਾਤਰਾ ਕੀਤੀ ਜਾ ਰਹੀ ਹੈ। ਹਾਲਾਂਕਿ ਸੁਖਬੀਰ ਸਿੰਘ ਬਾਦਲ ਉੱਥੇ ਪਹੁੰਚੇ ਹੋਏ ਨੇ, ਬੀਜੇਪੀ ਦੇ ਕਈ ਆਗੂ ਵੀ ਪਹੁੰਚੇ ਹੋਏ ਨੇ ਤੇ ਇਸ ਦੇ ਨਾਲ ਜੇ ਮੈਂ ਜ਼ਿਕਰ ਕਰਾਂ ਤੇ ਬਾਬਾ gurinder dhillon ਵੀ ਪਹੁੰਚੇ ਹੋਏ ਨੇ। ਕਾਂਗਰਸ ਪਾਰਟੀ ਦੇ ਕਿਸੇ ਆਗੂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ ਇੱਥੇ?
ਰੋਕਣ ਵਾਸਤੇ
ਹੈਲੋ
ਜੀ
ਜੀ, ਕੌਣ ਸਾਹਿਬ ਇਨਵਾਈਟ ਮੇਰੇ ਕੋਲ ਕੀਤਾ ਸੀ ਗਵਰਨਰ ਸਾਹਿਬ ਨੇ, ਪਰ ਸਾਡਾ ਪਾਰਲੀਮੈਂਟ ਸੈਸ਼ਨ ਚੱਲ ਰਿਹਾ, ਇਸ ਕਰਕੇ ਮੈਂ ਉੱਥੇ ਹਾਜ਼ਰ ਨਹੀਂ ਹੋ ਸਕਿਆ।
ਹੂੰ ਹੂੰ ਅੱਛਾ। ਹੂੰ
ਮੈਂ ਗਵਰਨਰ ਸਾਹਿਬ ਨੂੰ ਦੱਸਤਾ ਸੀਗਾ ਕਿ ਆਮ ਆਦਮੀ ਪਾਰਟੀ ਸਰਕਾਰ, ਜਿਨ੍ਹਾਂ ਦੀ ਸਰਕਾਰ ਹੈ, ਬੜੀ ਦੁੱਖ ਦੀ ਗੱਲ ਹੈ ਕਿ ਇੱਕ ਹੀ ਨਸ਼ਾ ਮੁਕਤ, ਇੱਕ ਪਾਸੇ ਤੋਂ ਕਹਤੇ ਹਮਨੇ ਅਸੀਂ ਲਹਿਰ ਚਲਾਈ ਹੈ ਕਿ ਨਸ਼ਾ ਮੁਕਤ ਪੰਜਾਬ ਕਰਨਾ ਹੈ, ਤੇ ਦੂਸਰੇ ਪਾਸੇ ਗਵਰਨਰ ਸਾਹਿਬ ਦਾ ਸਹਿਯੋਗ ਨਹੀਂ ਕਰ ਰਹੇ।
ਜੀ ਹੂੰ
ਫਿਰ ਇਹ ਇਹ ਕੀ ਇਹ ਨਸ਼ਾ ਵੇਚਣ ਵਾਲੇ ਪਾਸੇ ਕਰਦੇ ਕਿ ਕਿਉਂ ਗਵਰਨਰ ਸਾਹਿਬ ਕਰ ਰਹੇ?
ਨਹੀਂ, ਤੁਹਾਨੂੰ ਕੀ ਲੱਗਦਾ ਹੈ ਕਿ ਸਹਿਯੋਗ ਕਿਉਂ ਨਹੀਂ ਕੀਤਾ ਜਾ ਰਿਹਾ? ਹਾਲਾਂਕਿ ਪੰਜਾਬ ਸਰਕਾਰ ਆਪਣੇ ਪੱਧਰ ਤੇ ਵੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਦਾ ਆਗਾਜ਼ ਕਰ ਰਹੀ ਹੈ।
ਨਹੀਂ, ਫਿਰ ਇਸ ਤੋਂ ਤਾਂ ਇਹਨਾਂ ਦੇ ਸ਼ੱਕ ਜਾਂਦਾ ਹੈ ਕਿ ਨਸ਼ਾ ਮੁਕਾਉਣ ਨਹੀਂ, ਨਸ਼ਾ ਵਧਾਉਣ ਵਾਸਤੇ ਇਹ ਕਰ ਰਿਹਾ ਸਾਰਾ ਕੁਝ। ਇਸ ਕਰਕੇ ਇਹਨਾਂ ਨੂੰ ਗਵਰਨਰ ਸਾਹਿਬ ਦਾ ਸਾਥ ਦੇਣਾ ਚਾਹੀਦਾ ਸੀ। ਉਹਦੇ ਵਿੱਚ ਇਹਨਾਂ ਦੇ ਨੁਮਾਇੰਦੇ, ਇਹਨਾਂ ਦੇ ਐਮ ਐਲ ਏ, ਇਹਨਾਂ ਦੇ ਸਾਰੇ ਉਹ ਹੋਣਾ ਚਾਹੀਦਾ ਸੀ, ਪਰ ਇਹ ਨਹੀਂ ਕਹੇ। ਇਹਨਾਂ ਦੀ ਜੋ ਮਨਸ਼ਾ ਸਾਫ਼ ਜ਼ਾਹਿਰ ਹੁੰਦੀ ਹੈ ਕਿ ਨਸ਼ਾ ਇਹ ਜਿਹੜਾ ਖਤਮ ਕਰਨ ਨਹੀਂ, ਨਸ਼ਾ ਵਧਾਉਣ ਵਾਸਤੇ ਇਹਨਾਂ ਨੇ ਮੁਹਿੰਮ ਚਲਾਈ ਹੋਈ ਹੈ।
ਹੂੰ ਨਹੀਂ ਘੁਬਾਇਆ ਜੀ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਵੀ ਪਹੁੰਚੇ ਨੇ, ਬਾਬਾ gurinder dhillon ਵੀ। ਕੀ ਤੁਹਾਨੂੰ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਦੀ ਸਿਆਸਤ 'ਚ ਕੋਈ ਵੱਡਾ ਫੇਰਬਦਲ ਹੋ ਸਕਦਾ ਹੈ, ਗੱਠਜੋੜ ਹੋ ਸਕਦਾ ਸ਼੍ਰੋਮਣੀ ਅਕਾਲੀ ਦਲ ਦਾ ਤੇ ਬੀਜੇਪੀ ਦਾ? ਇਹੋ ਜਿਹੇ
ਨਹੀਂ, ਉਹਨਾਂ ਦਾ ਉਹ ਇਸ਼ੂ ਅਕਾਲੀ ਦਲ ਤਾਂ ਪੰਜਾਬ ਨੂੰ ਮਾਰਿਆ, ਅਕਾਲੀ ਦਲ ਹੀ ਨਸ਼ਾ ਲੈ ਕੇ ਆਇਆ ਪੰਜਾਬ 'ਚ। ਜਿਹੜਾ ਅੱਜ ਕਹਿ ਰਹੇ ਨਾ ਮਜੀਠੀਆ ਦਾ ਨਾਂ ਜਿਹੜਾ, ਉਹ ਸਜ਼ਾ ਵੀ ਜਿਹੜੇ ਹੈ ਉਹ ਵੀ ਉਹਨਾਂ ਨੂੰ ਹੋਈ ਹੈ, ਨਸ਼ੇ ਤੋਂ ਹੀ ਸਜ਼ਾ ਹੋਈ ਸੀ। ਦੇਖੋ ਹੁਣ ਅੱਜ ਭਾਵੇਂ ਜੇ ਅੰਜੂ ਕੇਰੀ ਜਾਣ, ਬਟ ਇਹਨਾਂ ਦਾ ਬੜੀ ਵੱਡੀ ਇਨਵੋਲਵਮੈਂਟ ਹੈ।
ਹੂੰ ਨਹੀਂ ਘੁਬਾਇਆ ਜੀ, ਬਾਬਾ gurinder dhillon ਦੋ ਤਰੀਕ ਨੂੰ ਜਦੋਂ ਜ਼ਮਾਨਤ ਤੋਂ ਪਹਿਲਾਂ ਪਹੁੰਚੇ ਸੀ ਨਿਊ ਨਾਭਾ ਜੇਲ੍ਹ, ਜਦੋਂ ਮੀਡੀਆ ਕਰਮੀਆਂ ਨੇ ਉਹਨਾਂ ਨੂੰ ਪੁੱਛਿਆ ਸੀ ਕਿ ਜੋ ਬਿਕਰਮ ਸਿੰਘ ਮਜੀਠੀਆ ਤੇ ਲੱਗੇ ਇਲਜ਼ਾਮ ਨੇ ਕਿ ਉਹ ਸੱਚ ਨੇ, ਤਾਂ ਉਹਨਾਂ ਨੇ ਕਿਹਾ ਕਿ ਬਿਲਕੁਲ ਹੀ ਗਲਤ ਨੇ।
ਮੈਂ ਉਹਨਾਂ ਦੇ ਕੰਟਰੋਵਰਸੀ ਪੈਣਾ ਨਹੀਂ ਚਾਹੁੰਦਾ, ਪਰ ਉਹ ਜੋ ਸਜ਼ਾ ਹੋਈ ਹੈ ਐਵੇਂ ਤੇ ਹੋਈ ਨਹੀਂ ਹੋਏਗੀ। ਕੋਰਟ ਨੇ ਸਜ਼ਾ ਕੀਤੀ ਹੈ ਤੇ ਉਹਨਾਂ ਨੇ ਦੇਖ ਕੇ ਕੀਤਾ। ਠੀਕ ਹੈ ਨਾ, ਬਾਬਾ ਜੀ ਦੀ ਆਪਣੀ ਜੋ ਹੈ ਉਹ ਬੜੇ ਉੱਚੇ ਪੱਧਰ ਤੇ ਬੈਠੇ ਹੈ, ਉਹ ਜੋ ਕਹਿ ਰਹੇ ਉਹਨਾਂ ਨੂੰ ਉਹਨਾਂ ਦਾ
ਨਹੀਂ, ਪਰ ਉਹਨਾਂ ਦੇ ਇਸ ਬਿਆਨ ਦੇ ਮਾਇਨੇ ਕੀ ਕੱਢੇ ਜਾ ਸਕਦੇ ਨੇ? ਕਿਉਂਕਿ ਕਈ ਤਰ੍ਹਾਂ ਦੇ ਕਿਆਸ ਲਗਾਏ ਜਾ ਰਹੇ ਨੇ ਕਿ ਪਹਿਲਾਂ ਮੁਲਾਕਾਤ ਹੋਈ, ਅਗਲੇ ਦਿਨ ਜ਼ਮਾਨਤ ਵੀ ਹੋ ਗਈ ਬਿਕਰਮ ਸਿੰਘ ਮਜੀਠੀਆ ਦੀ, ਤੇ ਹੁਣ ਆਉਣ ਵਾਲੇ ਦਿਨਾਂ 'ਚ ਗੱਠਜੋੜ ਹੋ ਸਕਦਾ ਹੈ, ਇਹੋ ਜਿਹੀਆਂ ਚਰਚਾਵਾਂ ਨੇ।
ਮੈਮ, ਇਹਦੇ ਬਾਰੇ ਮੈਂ ਉਹਨਾਂ ਦੀ ਪਾਰਟੀ ਬਾਰੇ ਮੈਂ ਕੀ ਕਹਿ ਸਕਦਾ? ਸਾਡੀ ਕਾਂਗਰਸ ਪਾਰਟੀ ਜਿਹੜੀ ਹੈ ਉਹ ਹਮੇਸ਼ਾ ਨਸ਼ਿਆਂ ਦੇ ਵਿਰੁੱਧ ਰਹੀ ਹੈ।
ਜੋ ਸ਼੍ਰੋਮਣੀ ਅਕਾਲੀ ਦਲ ਹੈ ਉਹਨਾਂ ਦੇ ਟਾਈਮ ਤੇ ਹੀ ਨਸ਼ਾ ਪੰਜਾਬ 'ਚ ਆਇਆ ਸੀ, ਤੇ ਮੈਂ ਉਸ ਸੰਦਰਭ 'ਚ
ਮਜੀਠੀਆ ਦਾ ਨਾਮ, ਮਜੀਠੀਆ ਨੂੰ ਸਜ਼ਾ ਕਿਸ ਗੱਲ ਦੀ ਹੋਈ ਹੈ?
ਹੂੰ
ਨਸ਼ੇ ਦੇ ਨਸ਼ੇ ਦੇ ਕੇਸ ਵਿੱਚ ਅੰਦਰ ਗਏ ਨਾ ਜੀ।
ਹੂੰ
ਅਤੇ ਫਿਰ ਅਕਾਲੀ ਦਲ ਕਿਵੇਂ ਕਹਿ ਸਕਦਾ ਕਿ ਅਸੀਂ ਇਹ ਨਸ਼ੇ
ਪਰ ਹਾਲੇ ਇਲਜ਼ਾਮ ਹੀ ਨੇ, ਉਹ ਸਾਬਿਤ ਨਹੀਂ ਹੋਏ, ਟ੍ਰਾਇਲ 'ਚ ਹੈ ਨਾ ਪੂਰਾ ਕੇਸ।
ਨਹੀਂ ਚਲੋ ਸਾਬਤ ਹੋ ਜਾਣਗੇ ਜੀ, ਉਹ ਰਹਿਣਗੇ ਥੋੜਾ, ਪਰਚਾ ਦਰਜ ਹੋਇਆ ਤਾਂ ਝੂਠਾ ਥੋੜਾ ਹੋਇਆ।
ਹੂੰ ਹੂੰ ਅੱਛਾ, ਤੇ ਪੰਜਾਬ ਸਰਕਾਰ ਦਾ ਜੋ ਯੁੱਧ ਨਸ਼ਾ ਵਿਰੁੱਧ ਹੈ ਉਸ ਨੂੰ ਲੈ ਕੇ ਤੁਹਾਡੇ
ਉਹ ਤਾਂ ਝੂਠਾ ਹੈ ਜੀ, ਬਿਲਕੁਲ ਝੂਠਾ ਹੈ। ਇਹਨਾਂ ਦੇ ਆਪ ਦੇ ਕਰਿੰਦੇ ਨਸ਼ੇ ਤੋਂ ਫੜੇ ਜਾਂਦੇ ਆ, ਆਪ ਦੇ ਇਹਨਾਂ ਦੇ ਲੋਕ ਵੇਚੀ ਜਾਂਦੇ ਆ, ਤੇ ਗਲਤ ਗੱਲਾਂ ਕਰ ਰਹੇ।
ਅੱਛਾ,
ਆਮ ਆਦਮੀ
ਪੰਜਾਬ ਸਰਕਾਰ ਤਾਂ ਕਹਿੰਦੀ ਕਿ ਅਸੀਂ ਕਾਫੀ ਵੱਡੇ ਪੱਧਰ ਤੱਕ ਨਸ਼ੇ ਤੇ ਠੱਲ ਪਾਉਣ 'ਚ ਕਾਮਯਾਬ ਰਹੇ ਹਾਂ।
ਘਰ ਘਰ ਨਸ਼ਾ ਪਹੁੰਚ ਰਿਹਾ ਮੈਮ, ਘਰ ਘਰ ਨਸ਼ਾ ਪਹੁੰਚ ਰਿਹਾ।
ਅੱਛਾ, ਫਿਰੋਜ਼ਪੁਰ ਦੀ ਕੀ ਸਿਚੁਏਸ਼ਨ ਹੈ ਘੁਬਾਇਆ ਜੀ, ਕਿਉਂਕਿ ਤੁਸੀਂ ਉੱਥੋਂ ਦੇ ਐਮਪੀ ਹੋ, ਉੱਥੇ ਦੀ ਕੀ ਸਿਚੁਏਸ਼ਨ ਹੈ, ਫਿਰੋਜ਼ਪੁਰ ਦੀ ਕੀ ਸਿਚੁਏਸ਼ਨ ਹੈ? ਸਰਹੱਦੀ ਜ਼ਿਲ੍ਹਾ ਹੈ, ਵੱਡੇ ਪੱਧਰ ਤੇ ਉੱਥੇ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਨਸ਼ਾ ਆਉਂਦਾ ਹੈ ਨਾ, ਉੱਥੇ ਦੀ ਸਿਚੁਏਸ਼ਨ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਜੀ?
ਦੇਖੋ, ਫਿਰੋਜ਼ਪੁਰ ਦੀ ਸਥਿਤੀ ਹੈ ਕਿ ਬਾਰਡਰ ਤੇ ਪਾਕਿਸਤਾਨ ਜੋ ਹੈ ਲਗਾਤਾਰ ਇਹ ਡਰੋਨ ਜਿਹੜੇ ਇੰਡੀਆ ਵੱਲ ਭੇਜ ਰਿਹਾ, ਕੁਝ ਲੋਕ ਬੱਚੇ ਗੁੰਮਰਾਹ ਹੋ ਕੇ ਉਹਦੇ ਵਿੱਚ ਫਸ ਜਾਂਦੇ ਹੈ, ਪਰ ਇਹ ਕੌਣ ਲੈ ਰਹੇ ਤੇ ਵੱਡੇ ਪੱਧਰ ਤੇ ਕੇਂਦਰ ਦੀ ਸਰਕਾਰ ਵੇਖੇ ਕਿ ਕਿਵੇਂ ਲਗਾਤਾਰ ਨਸ਼ਾ ਕਿਹਦੇ ਕੋਲ ਆ ਰਿਹਾ।
ਹੂੰ ਅੱਛਾ।
ਕੇਂਦਰ ਇਹਦੇ ਵਾਸਤੇ ਚੁੱਪ ਹੈ, ਪੰਜਾਹ ਕਿਲੋਮੀਟਰ ਦਾ ਏਰੀਆ ਉਹਨਾਂ ਦੇ ਅੰਡਰ ਹੈ ਤੇ ਫਿਰ ਵੀ ਉਹ ਅੱਗੇ ਨਾਲੋਂ ਨਸ਼ਾ ਕਈ ਗੁਣਾ ਵੱਧ ਕੇ ਇੰਡੀਆ ਚ ਆ ਰਿਹਾ, ਤੇ ਉਹਦੇ ਲਈ ਕੰਟਰੋਲ ਕਿਉਂ ਨਹੀਂ ਕਰ ਸਕਦੇ?
ਹੂੰ ਹੂੰ
ਕਰ ਸਕਦੇ ਹੈ। ਇਹਦੇ ਇਹਦੀ ਇੰਟੈਲੀਜੈਂਸ ਏਜੰਸੀਆਂ ਕੀ ਕਰ ਰਹੀਆਂ?
ਅੱਛਾ, ਨਹੀਂ ਤੇ ਥੋੜਾ ਬਹੁਤ ਫਰਕ ਵੀ ਨਹੀਂ ਪਿਆ ਹੁਣ?
ਇਸ ਕਰਕੇ ਇਹਨਾਂ ਇਹ ਜਿਹੜਾ ਮਗਰਮੱਛ ਹੈ, ਮਗਰਮੱਛ ਕੋਈ ਫੜਾ ਨਹੀਂ ਗਿਆ, ਤੇ ਤਾਂ ਜਿਹੜੇ ਲੋਕ ਇੱਥੇ ਲਾਲਚ ਚ ਆ ਕੇ ਉਹਨੂੰ ਨਸ਼ਾ ਚੱਕ ਕੇ ਆਪਣੇ ਘਰ ਚ ਰੱਖ ਲਿਆ ਜਾਂ ਕੋਈ ਪਾਸੇ ਕਰ ਲਿਆ, ਉਹ ਲੋਕ ਹੀ ਫੜੇ ਜਾ ਰਹੇ।
ਹੂੰ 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 ਹੂੰ
ਜਿਹੜਾ ਅਸਲ ਜੋ ਹੈ ਉਹ ਉਸ ਤੱਕ ਤਾਂ ਕੋਈ ਪਹੁੰਚ ਨਹੀਂ ਕੀਤੀ।
ਹੂੰ
ਇੰਡੀਆ ਸਰਕਾਰ ਕਿਉਂ ਨਹੀਂ ਕਰ ਸਕਦੀ? ਕਰ ਸਕਦੀ ਸਭ ਕੁਝ।
ਹੂੰ ਨਹੀਂ, ਤੁਸੀਂ ਕਹਿ ਰਹੇ ਹੋ ਕਿ ਕੋਈ ਵੀ ਫਰਕ ਨਹੀਂ ਪਿਆ ਯੁੱਧ ਨਸ਼ਾ ਵਿਰੁੱਧ, ਹਾਲਾਂਕਿ ਸੈਕੰਡ ਫੇਜ਼ ਵੀ ਸ਼ੁਰੂ ਹੋ ਚੁੱਕਿਆ ਹੈ, ਠੀਕ ਨਹੀਂ ਪੈ ਰਹੇ ਵੱਖ-ਵੱਖ ਪਿੰਡਾਂ ਤੇ ਜੋ ਕਮੇਟੀਆਂ ਨੇ ਬਣਾਈ ਗਈ, ਕੋਈ ਫਰਕ ਨਹੀਂ ਹੈ?
ਨਾ ਕੋਈ ਕੋਈ ਫਰਕ ਨਹੀਂ ਮੈਮ। ਕਮੇਟੀਆਂ ਜਿਹੜੀਆਂ ਕੋਈ ਪਿੰਡਾਂ ਦੇ ਲੋਕ ਜੇ ਕੋਈ ਨਸ਼ਾ ਫੜ ਲੈਂਦੇ ਹੈ ਤਾਂ ਉਲਟਾ ਉਹਨਾਂ ਨੂੰ ਜਿਹੜਾ ਜਲੀਲ ਕੀਤਾ ਜਾਂਦਾ ਥਾਣੇ ਵਿੱਚ ਕਿ ਤੁਸੀਂ ਕੌਣ ਹੁੰਦੇ ਹੋ ਨਸ਼ਾ ਫੜਨ ਵਾਲੇ, ਅਸੀਂ ਪੁਲਿਸ ਸਾਡੀ ਬੈਠੀ ਹੈ।
ਹੂੰ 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 ਅੱਛਾ। ਹੂੰ
ਤੇ ਫਿਰ ਇਸ ਤੋਂ ਉਸ ਤੋਂ ਸਾਫ਼ ਜ਼ਾਹਿਰ ਹੈ ਕਿ ਇਹਨਾਂ ਦੀ ਇਨਵੋਲਵਮੈਂਟ ਹੈਗੀ ਹੈ।
ਹੂੰ ਅੱਛਾ, ਤੇ ਤੁਹਾਨੂੰ ਇਨਵੀਟੇਸ਼ਨ ਆਇਆ ਸੀ ਇਸ ਪੂਰੀ ਪੈਦਲ ਯਾਤਰਾ ਦਾ ਨਸ਼ਿਆਂ ਦੇ ਵਿਰੁੱਧ?
ਬਿਲਕੁਲ ਮੈਨੂੰ ਆਇਆ ਸੀ, ਪਰ ਸਾਡਾ ਪਾਰਲੀਮੈਂਟ ਸੈਸ਼ਨ ਜੋ ਹੈ ਉਹ ਚੱਲ ਰਿਹਾ, ਇਸ ਕਰਕੇ ਮੈਂ ਸਾਡੇ ਸਾਡੇ ਕਈ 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 ਲੋਕ ਸਾਡੇ ਨਾਲ ਤੁਰੇ ਹੋਏ ਹੈ ਗਵਰਨਰ ਸਾਹਿਬ ਦੇ, ਸਾਰੀ ਜਗ੍ਹਾ ਤੇ ਉਹ ਸਹਿਯੋਗ ਦੇ ਰਹੇ।
ਜੀ, ਤੇ ਤੁਹਾਡਾ ਕੋਈ ਨੁਮਾਇੰਦਾ, ਕਾਂਗਰਸ ਪਾਰਟੀ ਦਾ ਕੋਈ ਨੁਮਾਇੰਦਾ ਇਸ 'ਚ ਸ਼ਾਮਿਲ ਹੋਏਗਾ? ਹੂੰ ਹੂੰ ਨਹੀਂ, ਕੋਈ ਪ੍ਰੋਮਿਨੈਂਟ ਫੇਸ ਪੰਜਾਬ ਬੀਜੇ ਪੰਜਾਬ ਕਾਂਗਰਸ ਦਾ ਇਸ ਯਾਤਰਾ 'ਚ ਸ਼ਾਮਿਲ ਹੋਏਗਾ?
ਪ੍ਰੋਮੀਨੈਂਟ ਤਾਂ ਦੇਖੋ ਮੈਂ ਮੈਂ ਇਸ ਹਲਕੇ 'ਚ ਤਾਂ ਮੈਂ ਹੀ ਹਾਂ, ਫਿਰੋਜ਼ਪੁਰ ਤੋਂ ਮੈਂਬਰ ਪਾਰਲੀਮੈਂਟ ਹਾਂ, ਇਸ ਕਰਕੇ ਮੈਂ ਸੈਸ਼ਨ ਹੋਣ ਦੀ ਵਜ੍ਹਾ ਕਰਕੇ ਮੈਂ ਉੱਥੇ ਪਹੁੰਚ ਨਹੀਂ ਸਕਿਆ
ਜੀ। ਹੂੰ ਜੀ। ਅੱਛਾ, ਠੀਕ ਹੈ, ਠੀਕ ਹੈ, ਚਲੋ ਬਹੁਤ ਬਹੁਤ ਸ਼ੁਕਰੀਆ।
ਜੀ।
ਸ਼ੇਰ ਸਿੰਘ ਘੁਬਾਇਆ, ਐਮਪੀ ਫਿਰੋਜ਼ਪੁਰ ਤੋਂ ਕਾਂਗਰਸ ਪਾਰਟੀ ਦੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਉਹਨਾਂ ਨੂੰ ਵੀ ਸੱਦਾ ਆਇਆ ਸੀ, ਇਨਵੀਟੇਸ਼ਨ ਆਇਆ ਸੀ, ਪਰ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ, ਇਸ ਕਰਕੇ ਉਹ ਇਸ ਪੈਦਲ ਯਾਤਰਾ ਸ਼ਮੂਲੀਅਤ ਨਹੀਂ ਕਰ ਪਾਏ ਨੇ। ਤੇ ਫਿਰੋਜ਼ਪੁਰ ਚ ਗਵਰਨਰ ਦੀ ਯਾਤਰਾ 'ਚ dera beas mukhi gurinder dhillon ਸ਼ਾਮਲ ਹੋਏ ਨੇ ਤੇ ਗਵਰਨਰ ਗੁਲਾਬ ਚੰਦ ਕਟਾਰੀਆ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਜੋ ਉੱਥੇ ਤਮਾਮ ਸ਼ਖਸੀਅਤਾਂ ਮੌਜੂਦ ਨੇ। ਹੋਰ ਵੀ ਕਈ ਜੋ ਲੋਕ ਨੇ ਇਸ ਪੈਦਲ ਯਾਤਰਾ 'ਚ ਜੁੜੇ ਨੇ ਤੇ ਉਹਨਾਂ ਨੂੰ ਪਲੇਜ ਦਿਵਾਉਂਦੇ ਹੋਏ ਗਵਰਨਰ ਗੁਲਾਬ ਚੰਦ ਕਟਾਰੀਆ ਨਜ਼ਰ ਆ ਰਹੇ ਨੇ। ਸੁਖਬੀਰ ਸਿੰਘ ਬਾਦਲ ਖੁਦ ਮੌਕੇ ਉਹਨਾਂ ਦੇ ਵੱਲੋਂ ਸਹੁੰ ਚੁੱਕੀ ਜਾ ਰਹੀ ਹੈ, ਪਲੇਜ ਚੁੱਕੀ ਜਾ ਰਹੀ ਹੈ ਕਿ ਨੌਜਵਾਨਾਂ ਨੂੰ ਕਿਸੇ ਵੀ ਥਾਵਾਂ ਤੇ ਨਸ਼ਾ ਜੇ ਮਿਲੇਗਾ ਤੇ ਉਸ ਦੇ ਖਿਲਾਫ ਬਣਦੀ ਕਾਰਵਾਈ ਉਹਨਾਂ ਦੇ ਵੱਲੋਂ ਕੀਤੀ ਜਾਏਗੀ।
ਸਰਕਾਰ ਵੱਲੋਂ ਸ਼ੁਰੂ ਕੀਤੀ।